ਬਹੁਤ ਵਧੀਆ ਉਪਰਾਲਾ ਲੱਗਿਆ ਕਿ ਤੁਹਾਡੇ ਵੱਲੋਂ ਇੱਕ ਅਨਾਉਂਸਮੈਂਟ ਕਰਾਈ ਜਾ ਰਹੀ ਹੈ, ਜਿਹੜੇ ਦੁਕਾਨਦਾਰ ਭਾਈ ਹੈਗੇ ਨੇ, ਵੀ ਕਿਸ ਤਰ੍ਹਾਂ ਸਫਾਈ ਰੱਖਣੀ ਹੈ, ਤੁਸੀਂ ਰਾਤ ਵੇਲੇ ਰੇਹੜੀਆਂ ਲੈ ਕੇ ਜਾਣੀਆਂ, ਸਵੇਰੇ ਫੇਰ ਆਉਣਾ ਹੈਗਾ। ਇਹ ਇੰਤਜ਼ਾਮਾਤ ਜਿਹੜੇ ਹੈਗੇ ਤੁਹਾਡੇ ਵੱਲੋਂ ਸਮਝਾਏ ਗਏ ਨੇ, ਜਦਕਿ ਇਹ ਪ੍ਰਸ਼ਾਸਨ ਦਾ ਵੀ ਇੱਕ ਹਿੱਸਾ ਬਣਦੀ ਹੈਗਾ।
ਦੇਖੋ ਜੀ, ਪਿਛਲੇ ਦਿਨਾਂ ਸਾਡੀ ਪ੍ਰਸ਼ਾਸਨ ਨਾਲ ਬੈਠ ਕੇ ਇੱਕ ਮੀਟਿੰਗ ਹੋਈ ਸੀ ਮੰਦਰਵਾਦ ਦੇ ਸੁਧਾਰ ਬਾਰੇ, ਜਿਹਦੇ ਵਿੱਚ ਚਰਚਾ ਹੋਈ ਸੀਗੀ। ਨਵਰਾਤਰੇ ਹੈ, ਉਹਦੇ ਵਿੱਚ ਮੇਲਾ ਹੁਣ ਚੱਲਣ ਜਾ ਰਿਹਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਭਗਤਜਨ ਹੈ ਕਾਲੀ ਮਾਤਾ ਮੰਦਿਰ ਦਰਸ਼ਨ ਕਰਨਗੇ। ਉਹ ਦੇਖਦੇ ਹੋਏ ਅਸੀਂ ਇੱਕ ਅਨਾਉਂਸਮੈਂਟ, ਇੱਕ ਚੇਤਾਵਨੀ ਸਾਰੇ ਦੁਕਾਨਦਾਰਾਂ ਨੂੰ ਅੱਜ ਤੋਂ ਇੱਥੇ ਜਾਰੀ ਕੀਤੀ ਹੈ ਕਿ ਉਹ ਆਪਣੀ ਆਪਣੀ ਦੁਕਾਨਾਂ ਦੇ ਅੱਗੇ ਜਿਹੜੀ ਦੁਕਾਨ ਦੇ ਅੱਗੇ ਕੂੜਾ ਕਰਕਟ ਪਾਇਆ ਗਿਆ, ਉਸ ਦੁਕਾਨ ਨੂੰ ਅਸੀਂ ਭਾਰੀ ਜੁਰਮਾਨਾ ਵੀ ਕਰਾਂਗੇ, ਤਾਂ ਅਗਰ ਫੇਰ ਵੀ ਨਾ ਮੰਨਿਆ ਤਾਂ ਉਹਦੀ ਦੁਕਾਨ ਵੀ ਬੰਦ ਕਰਾ ਦਿੱਤੀ ਜਾਊਗੀ।
ਪਿੱਛੇ ਸਰੋਵਰ ਹੈਗਾ, ਉਹਦਾ ਹਾਲ ਇਹੋ ਜਿਹਾ ਹੋਇਆ ਪਿਆ ਕਿ ਕਿਸੇ ਦੇ ਘਰ ਦਾ ਸਟੋਰ ਦਾ ਹਾਲ ਵੀ ਉਹੋ ਜਿਹਾ ਨਹੀਂ ਹੋਣਾ ਹੈਗਾ। ਜਿਹੜਾ ਪ੍ਰਸ਼ਾਦ ਹੈ ਉਹ ਡਰਮਾਂ ਦੇ ਵਿੱਚ ਸਿੱਟ ਸਿੱਟ ਕੇ ਇਸ ਤਰ੍ਹਾਂ ਰੱਖਿਆ ਹੋਇਆ ਕਿ ਇਹ ਜਿਵੇਂ ਕਚਰਾ ਬਾਹਰ ਸਿੱਟਣਾ ਹੁੰਦਾ ਹੈਗਾ। ਇਹ ਹਾਲ ਪ੍ਰਸ਼ਾਦ ਦਾ ਪਵਿੱਤਰ ਸਰੋਵਰ ਦਾ ਹੋਇਆ ਵਾ, ਉਹਦੇ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਗਿਆ, ਨਾ ਤੁਹਾਡੇ ਵੱਲੋਂ ਨਾ ਪ੍ਰਸ਼ਾਸਨ ਵੱਲੋਂ।
ਦੇਖੋ, ਇਹ ਜਿਹੜਾ ਸ਼੍ਰੀ ਕਾਲੀ ਮਾਤਾ ਮੰਦਿਰ ਹੈ, ਇਹ ਡੀਸੀ ਸਾਹਿਬ ਦੇ ਅੰਡਰ ਆਂਦਾ ਹੈਗਾ। ਡੀਸੀ ਸਾਹਿਬ ਨੇ ਪਿੱਛੇ ਜੇ ਸਰੋਵਰ ਬਾਰੇ ਯੋਜਨਾ ਵੀ ਤਿਆਰ ਹੋਈ ਸੀ, ਉਸ ਤੇ ਕੰਮ ਵੀ ਚੱਲ ਰਿਹਾ ਸੀਗਾ, ਲੇਕਿਨ ਉਹ ਉਮੀਦ ਸੀ ਕਿ ਵੀ ਇਸ ਨਵਰਾਤਰਿਆਂ ਵਿੱਚ ਸਰੋਵਰ ਜਿਹੜਾ ਚਾਲੂ ਕਰਕੇ ਭਗਤਾਂ ਦੇ ਸਪੁਰਦ ਕੀਤਾ ਜਾਂਦਾ, ਲੇਕਿਨ ਇਲੈਕਸ਼ਨ ਕੋਡ ਲੱਗਣ ਦੇ ਕਾਰਨ ਜਿਹੜਾ ਹੈ ਥੋੜ੍ਹਾ ਜਿਹਾ ਰੁਕਾਵਟਾਂ ਆਈਆਂ ਕੰਮ ਦੇ ਵਿੱਚ।
ਬਿਲਕੁਲ, ਇੱਕ ਹੋਰ ਫਰਮਾਨ ਜਿਹੜਾ ਹੈਗਾ ਸਾਹਮਣੇ ਆਇਆ ਕਿ ਅੰਦਰਲੀ ਕਵਰੇਜ ਦੇ ਉੱਪਰ ਵੀ ਜਿਹੜੀ ਰੋਕ ਲਗਾਈ ਗਈ ਹੈ, ਉਸ ਰੋਕ ਲਗਾਉਣ ਦਾ ਕੋਈ ਤੁਹਾਨੂੰ ਪਤਾ ਲੱਗਿਆ ਕਿ ਕੀ ਹੈ, ਕਿਉਂਕਿ ਤੁਸੀਂ ਮੀਟਿੰਗਾਂ ਦਾ ਹਿੱਸਾ ਬਣਦੇ ਰਹੇ ਹੋ?
ਬਿਲਕੁਲ, ਇਹ ਜਿਹੜੀ ਰੋਕ ਲਗਾਈ ਗਈ ਸੀ, ਪਿੱਛੇ ਜੀ ਤੁਸੀਂ ਦੇਖਿਆ ਉਨੱਤੀ ਅਪ੍ਰੈਲ ਨੂੰ ਕਾਲੀ ਮਾਤਾ ਮੰਦਿਰ ਤੇ ਇੱਕ ਬਹੁਤ ਵੱਡਾ ਹਮਲਾ ਕੀਤਾ ਗਿਆ ਸੀ ਖਾਲਿਸਤਾਨੀ ਤਾਕਤਾਂ ਵੱਲੋਂ, ਕੱਟੜਪੰਥੀ ਤਾਕਤਾਂ ਵੱਲੋਂ। ਤਾਂ ਉਸ ਨੂੰ ਦੇਖਦੇ ਹੋਏ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈ ਉਹ ਜਿਹੜੀ ਹੈ ਪਾਬੰਦੀ ਲਗਾਈ ਗਈ ਹੈ ਡੀਸੀ ਸਾਹਿਬ ਵੱਲੋਂ।
ਬਿਲਕੁਲ, ਸੋ ਬੜੇ ਸੁਚੱਜੇ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ, ਪ੍ਰਸ਼ਾਸਨ ਤੇ ਸਮਿਤੀ ਦੇ ਜਿਹੜਾ ਹੈਗਾ ਤਾਲਮੇਲ ਆ ਉਹ ਸਾਹਮਣੇ ਦੇਖਣ ਨੂੰ ਮਿਲ ਰਿਹਾ ਹੈਗਾ। ਪਰ ਹਾਲਾਂਕਿ ਜਿਹੜੀ ਤਸਵੀਰ ਸਰੋਵਰ ਦੀ ਦੇਖੀ ਹੈ ਜਾਂ ਪ੍ਰਸ਼ਾਦ ਦੀ ਦੇਖੀ ਹੈ, ਉਹ ਦੇਖ ਕੇ ਪਹਿਲੀ ਨਜ਼ਰ 'ਚ ਇਹ ਲੱਗਦਾ ਕਿ ਇਹਦੇ ਵੱਲ ਧਿਆਨ ਕਿਸੇ ਦਾ ਨਹੀਂ ਹੈਗਾ।
ਦੇਖੋ, ਜਿਹੜੀ ਪਿਛਲੀ ਸਰਕਾਰੀ ਸਲਾਹਕਾਰ ਕਮੇਟੀ ਬਣੀ ਸੀ, ਉਹਨਾਂ ਵਿੱਚੋਂ ਕੁਝ ਬੰਦੇ ਕੰਮ ਕਰ ਰਹੇ ਨੇ, ਕੁਝ ਬੰਦੇ ਹੁਣ ਚੇਂਜ ਕੀਤੇ ਜਾਣੇ ਆ, ਉਹ ਇਲੈਕਸ਼ਨ ਕੋਡ ਲੱਗਣ ਕਰਕੇ ਨਹੀਂ ਹੋਏ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਤੁਹਾਡਾ ਸਵਾਗਤ ਕਰਦਾ aone punjabi tv ਦੇ ਉੱਪਰ। ਜਿਸ ਤਰ੍ਹਾਂ ਕਿ ਸਨਾਤਨ ਧਰਮ ਦੇ ਵਿੱਚ ਹਰੇਕ ਛੇ ਮਹੀਨੇ ਬਾਅਦ ਉਹ ਪਵਿੱਤਰ ਦਿਹਾੜੇ ਆਉਂਦੇ ਨੇ, ਜਦੋਂ ਨਤਮਸਤਕ ਹੋਣ ਲਈ ਸਨਾਤਨ ਧਰਮ ਦੇ ਲੋਕ ਆਪਣੇ ਉਹਨਾਂ ਸ਼ਕਤੀ ਪੀਠਾਂ ਤੇ ਪਹੁੰਚਦੇ ਨੇ ਜਿੱਥੇ ਮਾਤਾ ਰਾਣੀ ਦੀ ਆਰਾਧਨਾ ਹੁੰਦੀ ਹੈ। ਇਸੇ ਤਰ੍ਹਾਂ ਪਟਿਆਲਾ ਦੇ ਵਿੱਚ ਸ਼ਕਤੀ ਪੀਠ ਹੈ ਸ਼੍ਰੀ ਕਾਲੀ ਮਾਤਾ ਮੰਦਿਰ ਦਾ, ਜਿੱਥੇ ਹਰੇਕ ਛੇ ਮਹੀਨੇ ਬਾਅਦ ਨਵਰਾਤਰਿਆਂ ਦਾ ਭਾਰੀ ਮੇਲਾ ਲੱਗਦਾ ਹੈਗਾ। ਇਸ ਵਾਰ ਵੀ ਨਵਰਾਤੇ ਹੁਣ ਸ਼ੁਰੂ ਹੋਣ ਜਾ ਰਹੇ ਨੇ ਤੇ ਉਸ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਉਲੀਕੀਆਂ ਜਾ ਰਹੀਆਂ ਤੇ ਨਾਲ ਹੀ ਹਿੰਦੂ ਸੰਗਠਨ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ। ਕੱਲ੍ਹ ਇੱਕ ਵੀਡੀਓ ਸਾਹਮਣੇ ਆਈ Facebook ਦੇ ਉੱਪਰ, ਜਿਹਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਸੀ ਕਿ ਕਿਸ ਤਰ੍ਹਾਂ ਸਾਫ਼ ਸਫਾਈ ਰੱਖਣੀ ਹੈ, ਕਿਸ ਤਰ੍ਹਾਂ ਦੇ ਜਿਹੜੇ ਹੈਗੇ ਇੰਤਜ਼ਾਮ ਹੋਣੇ ਚਾਹੀਦੇ ਹੈਗੇ ਨੇ ਦੁਕਾਨਾਂ ਦੇ ਬਾਹਰ। ਫੜੀ ਵਾਲਿਆਂ ਨੂੰ ਸਪੈਸ਼ਲੀ ਤੇ ਤੌਰ ਦੇ ਉੱਪਰ ਅਨਾਉਂਸਮੈਂਟ ਕਰਕੇ ਦੱਸਿਆ ਜਾ ਰਿਹਾ ਸੀਗਾ ਕਿ ਤੁਸੀਂ ਆਪਣੀਆਂ ਫੜੀਆਂ ਦੇ ਬਾਹਰ ਜਿਹੜੀ ਜਗ੍ਹਾ ਹੈਗੀ ਉਹਨੂੰ ਸਾਂਭ ਕੇ ਰੱਖਣਾ, ਤਾਂ ਜੋ ਆਉਣ ਜਾਣ ਵਾਲੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਕੋਈ ਦਿੱਕਤਾਂ ਨਾ ਆਉਣ। ਇੱਥੋਂ ਤੱਕ ਵੀ ਸਮਝਾਇਆ ਜਾ ਰਿਹਾ ਸੀ ਕਿਸ ਤਰ੍ਹਾਂ ਤੁਸੀਂ ਤਰਪਾਲ ਲਗਾਉਣੀ ਹੈਗੀ ਹੈ, ਤਾਂ ਕਿ ਜਿਹੜੇ ਆਉਣ ਵਾਲੇ ਬਾਹਰੋਂ ਆਉਣ ਵਾਲੇ ਸ਼ਰਧਾਲੂ ਨੇ ਉਹਨਾਂ ਉੱਪਰ ਪਟਿਆਲੇ ਦੀ ਛਵੀ, ਮਾਤਾ ਕਾਲੀ ਦੇਵੀ ਦੇ ਮੰਦਿਰ ਦੇ ਆਸੇ-ਪਾਸੇ ਦੀ ਛਵੀ ਜਿਹੜੀ ਆ ਉਹ ਚੰਗੇ ਤਰੀਕੇ ਨਾਲ ਜਾਵੇ, ਨਾ ਕਿ ਲੋਕੀ ਖੱਜਲ ਖੁਆਰ ਹੋਣ। ਉਹ ਸਾਰਾ ਜਿਹੜਾ ਉਪਰਾਲਾ ਹੈਗਾ ਹਿੰਦੂ ਸੰਗਠਨ ਜਿਹੜੇ ਮੁਖੀ ਹੈਗੇ ਨੇ ਉਹਨਾਂ ਵੱਲੋਂ ਕੀਤਾ ਗਿਆ ਸੀਗਾ। ਉਹ ਸਾਡੇ ਨਾਲ ਰਜੇਸ਼ ਕੇਹਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੇਹਰ ਸਾਹਿਬ, ਅੱਜ ਬਹੁਤ ਵਧੀਆ ਉਪਰਾਲਾ ਲੱਗਿਆ ਕਿ ਤੁਹਾਡੇ ਵੱਲੋਂ ਇੱਕ ਅਨਾਉਂਸਮੈਂਟ ਕਰਾਈ ਜਾ ਰਹੀ ਹੈ ਜਿਹੜੇ ਦੁਕਾਨਦਾਰ ਭਾਈ ਹੈਗੇ ਨੇ ਵੀ ਕਿਸ ਤਰ੍ਹਾਂ ਸਫਾਈ ਰੱਖਣੀ ਹੈ, ਤੁਸੀਂ ਰਾਤ ਵੇਲੇ ਰੇਹੜੀਆਂ ਲੈ ਕੇ ਜਾਣੀਆਂ, ਸਵੇਰੇ ਫੇਰ ਆਉਣਾ ਹੈਗਾ। ਇਹ ਇੰਤਜ਼ਾਮਾਤ ਜਿਹੜੇ ਹੈਗੇ ਤੁਹਾਡੇ ਵੱਲੋਂ ਸਮਝਾਏ ਗਏ ਨੇ, ਜਦਕਿ ਇਹ ਪ੍ਰਸ਼ਾਸਨ ਦਾ ਵੀ ਇੱਕ ਹਿੱਸਾ ਬਣਦੀ ਹੈਗਾ, ਤੁਸੀਂ ਪਹਿਲ ਕੀਤੀ ਹੈ।
ਦੇਖੋ ਜੀ, ਪਿਛਲੇ ਦਿਨਾਂ ਸਾਡੀ ਪ੍ਰਸ਼ਾਸਨ ਨਾਲ ਬੈਠ ਕੇ ਇੱਕ ਮੀਟਿੰਗ ਹੋਈ ਸੀ ਮੰਦਰਵਾਦ ਦੇ ਸੁਧਾਰ ਬਾਰੇ, ਜਿਹਦੇ ਵਿੱਚ ਚਰਚਾ ਹੋਈ ਸੀਗੀ। ਤਾਂ ਉਹਦੇ ਵਿੱਚ ਸਾਨੂੰ ਦੇਖਣ ਨੂੰ ਇਹ ਸੀ ਕਿ ਜਿਹੜੇ ਇਹ ਰੇਹੜੀਆਂ ਰਾਤ ਨੂੰ ਇੱਥੇ ਹੀ ਛੱਡ ਜਾਂਦੇ ਆ ਦੁਕਾਨਦਾਰ, ਉਹ ਰੇਹੜੀਆਂ ਵਾਲੇ ਦੇ ਨੀਚੇ ਬਹੁਤ ਹੀ ਜ਼ਿਆਦਾ ਜਿਹੜਾ ਹੈ ਕੂੜਾ ਕਰਕਟ ਜਿਹੜਾ ਹੈ ਇਕੱਠਾ ਕਰ ਲੈਂਦੇ ਆ। ਉਹ ਸਾਡੇ ਗੱਲ ਧਿਆਨ 'ਚ ਲਿਆਈ ਗਈ ਸੀ। ਬਾਕੀ ਜਿਹੜਾ ਹੁਣ ਨਵਰਾਤਰੇ ਆ, ਉਹਦੇ ਵਿੱਚ ਮੇਲਾ ਹੁਣ ਚੱਲਣ ਜਾ ਰਿਹਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਭਗਤ ਜਨ ਹੈ ਕਾਲੀ ਮਾਤਾ ਮੰਦਿਰ ਦਰਸ਼ਨ ਕਰਨਗੇ। ਉਹਨੂੰ ਦੇਖਦੇ ਹੋਏ ਅਸੀਂ ਇੱਕ ਅਨਾਉਂਸਮੈਂਟ, ਇੱਕ ਚੇਤਾਵਨੀ ਸਾਰੇ ਦੁਕਾਨਦਾਰਾਂ ਨੂੰ ਅੱਜ ਤੋਂ ਇੱਥੇ ਜਾਰੀ ਕੀਤੀ ਹੈ ਕਿ ਉਹ ਆਪਣੀ ਆਪਣੀ ਦੁਕਾਨਾਂ ਦੇ ਅੱਗੇ ਜਿਹੜੀ ਦੁਕਾਨ ਦੇ ਅੱਗੇ ਕੂੜਾ ਕਰਕਟ ਪਾਇਆ ਗਿਆ, ਉਸ ਦੁਕਾਨ ਨੂੰ ਅਸੀਂ ਭਾਰੀ ਜੁਰਮਾਨਾ ਵੀ ਕਰਾਂਗੇ, ਤਾਂ ਅਗਰ ਫੇਰ ਵੀ ਨਾ ਮੰਨਿਆ ਤਾਂ ਉਹਦੀ ਦੁਕਾਨ ਵੀ ਬੰਦ ਕਰਾ ਦਿੱਤੀ ਜਾਊਗੀ। ਇਹ ਅਨਾਉਂਸਮੈਂਟ ਜਿਹੜੀ ਹੈ, ਚੇਤਾਵਨੀ ਜਿਹੜੀ ਹੈ, ਕੱਲ੍ਹ ਵੀ ਔਰ ਅੱਜ ਵੀ ਇਸ ਟਾਈਮ ਵੀ ਅਨਾਉਂਸਮੈਂਟ ਕਰਨ ਵਾਸਤੇ ਸਾਡੇ ਜਿਹੜੇ ਨੌਜਵਾਨ ਗਏ ਹੋਏ ਨੇ। ਇਹ ਇੱਕ ਪਹਿਲਾਂ ਅਸੀਂ ਚੇਤਾਵਨੀ ਦੇ ਰਹੇ ਹਾਂ, ਉਸ ਤੋਂ ਬਾਅਦ ਵੀ ਅਗਰ ਕੋਈ ਚੇਤਾਵਨੀ ਦੇ ਬਾਵਜੂਦ ਵੀ ਸਾਡੀ ਅਗਰ ਇੰਸਟਰਕਸ਼ਨਾਂ ਨੂੰ ਨਹੀਂ ਮੰਨਦਾ ਤਾਂ ਉਹਦੇ ਉੱਪਰ ਕਾਨੂੰਨੀ ਕਾਰਵਾਈ ਵੀ ਹੋਏਗੀ ਔਰ ਜਿਹੜੀ ਸਾਡੀ ਵੱਲੋਂ ਜਿਹੜੀ ਜੁਰਮਾਨਾ ਹੈ ਉਹ ਹੈ ਭਾਰੀ ਭਰਕਮ ਜੁਰਮਾਨਾ ਵੀ ਲਗਾਇਆ ਜਾਊਗਾ।
ਉਹ ਜੁਰਮਾਨਾ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਹੋਣਾ ਜਾਂ ਤੁਸੀਂ ਵੀ ਆਪਣੇ ਵੱਲੋਂ ਕੋਈ ਦੰਡ ਲਾਉਣਾ ਹੈਗਾ?
ਬਿਲਕੁਲ, ਸਾਡੇ ਸੰਸਥਾ ਵੱਲੋਂ ਵੀ ਦੰਡ ਲੱਗੇਗਾ, ਅਗਰ ਨਹੀਂ ਫਿਰ ਵੀ ਮੰਨਦਾ ਤਾਂ ਪ੍ਰਸ਼ਾਸਨ ਵੱਲੋਂ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ ਉਹਨਾਂ ਤੇ।
ਬਿਲਕੁਲ, ਉਪਰਾਲਾ ਬੜਾ ਵਧੀਆ, ਕਿਉਂ ਪਿਛਲੇ ਦਿਨੀ ਆਪਾਂ ਦੇਖਿਆ ਸੀ ਰਾਤ ਵੇਲੇ ਰੇਹੜੀਆਂ ਦੇ ਉੱਪਰ ਗੱਡੀ ਚੜ੍ਹ ਗਈ ਸੀਗੀ ਤੇ ਉਹ ਨੁਕਸਾਨ ਜਿਹੜਾ ਇਨਸਾਨੀ ਨਹੀਂ ਹੋਇਆ, ਘੱਟੋ ਘੱਟ ਵੈਸੇ ਨੁਕਸਾਨ ਹੋਇਆ ਸੀ।
ਦੇਖੋ, ਇਹ ਜਿਹੜੀ ਰੇਹੜੀਆਂ ਵਾਲਾ ਬਿਲਕੁਲ ਅਸੀਂ ਚਾਹੁੰਦੇ ਹਾਂ ਇਹ ਸਾਡੇ ਕੋਲ ਜਦੋਂ ਇਹ ਬੰਦ ਕਰਾ ਦਿੰਦਾ ਪ੍ਰਸ਼ਾਸਨ ਇਹਨਾਂ ਤੋਂ ਫਿਰ ਇਹ ਧਰਨੇ ਜਲੂਸ ਕਰਦੇ ਨੇ, ਤਾਂ ਅਸੀਂ ਹੱਲ ਇਹੀ ਕੱਢਿਆ ਇਹਦਾ ਕਿ ਰੇਹੜੀਆਂ ਲੱਗੀਆਂ ਰਹਿਣ, ਕੋਈ ਐਸਾ ਗੱਲ ਨਹੀਂ, ਲੇਕਿਨ ਇਹ ਰਾਤ ਨੂੰ ਜਿਹੜੀ ਰੇਹੜੀਆਂ ਉਰੇ ਛੱਡ ਜਾਂਦੇ ਨੇ ਉਹਨਾਂ ਨੂੰ ਉੱਪਰ ਰੱਸੀ ਮਾਰ ਕੇ ਗੰਦਾ ਜਾਂ ਇੱਕ ਉਹ ਇੱਕ ਭੈੜਾ ਲੱਗਦਾ ਸੀਗਾ ਮੰਦਰ ਦੀ ਜਿਹੜੀ ਹੈ ਸਮਰੇਟੀ ਸਮਰ ਜਿਹੜੀ ਸ਼ਾਨ ਹੈ ਮੰਦਰ ਦੀ, ਉਹਦੇ ਉਹਦੇ ਵਿੱਚ ਥੋੜ੍ਹਾ ਜਿਹਾ ਧੱਬਾ ਲੱਗਦਾ ਸੀਗਾ। ਉਹਦੇ ਕਰਕੇ ਅਸੀਂ ਇਹੀ ਫੈਸਲਾ ਕੀਤਾ ਹੈ ਕਿ ਰੇਹੜੀਆਂ ਲਗਾਉਣ, ਆਪਣਾ ਰੋਜੀ ਰੋਟੀ ਕਮਾਉਣ, ਲੇਕਿਨ ਸ਼ਾਮ ਨੂੰ ਆਪਣੀ ਰੇਹੜੀਆਂ ਹੈ ਆਪਣੇ ਘਰ ਲੈ ਜਾਣ, ਸਵੇਰੇ ਆ ਕੇ ਫਿਰ ਲਗਾ ਲੈਣ, ਜਿਹਦੇ ਕਰਕੇ ਮੰਦਰ ਦੇ ਵਿੱਚ ਜਗ੍ਹਾ ਵੀ ਖੁੱਲ੍ਹੀ ਰਹੇਗੀ, ਜਦੋਂ ਸਾਫ਼ ਸਫਾਈ ਵੀ ਹੋ ਸਕੀ। ਜੇ ਅਗਰ ਰੇਹੜੀ ਨਹੀਂ ਹੋਏਗੀ ਤਾਂ ਉੱਥੇ ਜਿਹੜੇ ਸਵੇਰੇ ਸਫਾਈ ਕਰਮਚਾਰੀ ਉਹ ਸਫਾਈ ਕਰ ਸਕਣਗੇ। ਤਾਂ ਇਸ ਕਰਕੇ ਆਦੇਸ਼ ਜਿਹੜਾ ਹੈ ਲਾਗੂ ਕਰਵਾਇਆ ਜਾ ਰਿਹਾ ਔਰ ਦੁਕਾਨਦਾਰਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਆਪਣੀ ਦੁਕਾਨ ਦੇ ਅੱਗੇ ਕੂੜਾ ਕਰਕਟ ਨਾ ਫੈਲਾਉਣ, ਡਸਟਬਿਨ ਲਗਾਉਣ, ਡਸਟਬਿਨ 'ਚ ਵੀ ਕੂੜਾ ਪਾਉਣ। ਸਾਡੇ ਚੱਕਣ ਵਾਲੀ ਰੇਹੜੀਆਂ ਆਉਂਦੀਆਂ ਲੱਗੀਆਂ ਹੋਈਆਂ, ਉਹ ਬਿਲਕੁਲ ਸਾਫ਼ ਸਫਾਈ ਦਾ ਜਿਹੜਾ ਹੈ ਪੂਰਾ ਧਿਆਨ ਰੱਖਿਆ ਜਾਊਗਾ।
ਦੂਸਰਾ, ਨਵਰਾਤਰਿਆਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਸ਼ਿਵ ਸ਼ਕਤੀ ਲੰਗਰ ਚੈਰੀਟੇਬਲ ਟਰਸਟ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਜਿਹੜੇ ਵਰਤ ਵਾਲੇ, ਜਿਨ੍ਹਾਂ ਨੇ ਨਵਰਾਤਰੇ ਦੇ ਵਰਤ ਰੱਖੇ ਹੁੰਦੇ ਆ, ਉਹਨਾਂ ਵਾਸਤੇ ਅਲੱਗ ਤੋਂ ਇੱਕ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਵਰਤ ਵਾਲਾ ਲੰਗਰ ਅਲੱਗ ਚੱਲੇਗਾ, ਭੋਜਨ ਜਿਹੜਾ ਆਮ ਭੋਜਨ ਹੁੰਦਾ ਉਹ ਵਰਤ ਜਿਹੜਾ ਭੋਜਨ ਜਿਹੜਾ ਹੈ ਅਲੱਗ ਚੱਲੂਗਾ। ਔਰ ਮੰਦਰ ਦੇ ਵਿੱਚ ਜਿੰਨੇ ਵੀ ਭਗਤ ਜਨ ਆਉਣਗੇ, ਸਭ ਦੇ ਲਈ ਭੋਜਨ ਦੀ ਵਿਵਸਥਾ ਜਿਹੜੀ ਹੈ ਸ਼ਿਵ ਸ਼ਕਤੀ ਸੇਵਾਦਾਰ ਲੰਗਰ ਚੈਰੀਟੇਬਲ ਟਰਸਟ ਵੱਲੋਂ ਕੀਤੀ ਗਈ ਹੈ। ਔਰ ਹਿੰਦੂ ਸੁਰਕਸ਼ਾ ਸਮਿਤੀ ਵੱਲੋਂ ਢਾਈ ਸੌ ਵਲੰਟੀਅਰ ਦੀ ਇੱਕ ਟੀਮ ਤਿਆਰ ਕੀਤੀ ਗਈ ਹੈ, ਜਿਹੜੀ ਨਵਰਾਤਰਿਆਂ ਦੌਰਾਨ, ਅਸ਼ਟਮੀ ਦੇ ਦੌਰਾਨ ਲੋਕਾਂ ਦੀ ਸੇਵਾ ਕਰੇਗੀ। ਕਿਸੇ ਵੀ ਤਰ੍ਹਾਂ ਦੀ ਭਗਤ ਨੂੰ, ਮੰਦਰ ਆਉਣ ਵਾਲੇ ਭਗਤ ਨੂੰ ਕੋਈ ਅਸੁਵਿਧਾ ਨਹੀਂ ਹੋਣ ਦਿੱਤੀ ਜਾਏਗੀ।
ਬਿਲਕੁਲ, ਬੜੇ ਵਧੀਆ ਉਪਰਾਲੇ ਤੁਹਾਡੇ ਵੱਲੋਂ ਕੀਤੇ ਗਏ ਨੇ, ਪਰ ਜਦੋਂ ਮੰਦਿਰ ਦੇ ਅੰਦਰ ਅਸੀਂ ਜਾ ਗਏ ਤਾਂ ਸਾਡੇ ਦਿਲ ਨੂੰ ਬੜੀ ਵੱਡੀ ਠੇਸ ਪਹੁੰਚੀ ਜਿਹੜੀ ਤਸਵੀਰ ਅਸੀਂ ਵੇਖੀ ਹੈ। ਪਿੱਛੇ ਸਰੋਵਰ ਹੈਗਾ, ਉਹਦਾ ਹਾਲ ਇਹੋ ਜਿਹਾ ਹੋਇਆ ਪਿਆ ਕਿ ਕਿਸੇ ਦੇ ਘਰ ਦਾ ਸਟੋਰ ਦਾ ਹਾਲ ਵੀ ਉਹੋ ਜਿਹਾ ਨਹੀਂ ਹੋਣਾ ਹੈਗਾ। ਜਿਹੜਾ ਪ੍ਰਸ਼ਾਦ ਹੈ ਉਹ ਡਰਮਾਂ ਦੇ ਵਿੱਚ ਸਿੱਟ ਸਿੱਟ ਕੇ ਇਸ ਤਰ੍ਹਾਂ ਰੱਖਿਆ ਹੋਇਆ ਕਿ ਇਹ ਜਿਵੇਂ ਕਚਰਾ ਬਾਹਰ ਸਿੱਟਣਾ ਹੁੰਦਾ ਹੈਗਾ। ਇਹ ਹਾਲ ਪ੍ਰਸ਼ਾਦ ਦਾ ਪਵਿੱਤਰ ਸਰੋਵਰ ਦਾ ਹੋਇਆ ਪਿਆ, ਉਹਦੇ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਗਿਆ, ਨਾ ਤੁਹਾਡੇ ਵੱਲੋਂ ਨਾ ਪ੍ਰਸ਼ਾਸਨ ਵੱਲੋਂ।
ਦੇਖੋ, ਇਹ ਜਿਹੜਾ ਸ਼੍ਰੀ ਕਾਲੀ ਮਾਤਾ ਮੰਦਿਰ ਹੈ, ਇਹ ਡੀਸੀ ਸਾਹਿਬ ਦੇ ਅੰਡਰ ਆਉਂਦਾ ਹੈਗਾ। ਡੀਸੀ ਸਾਹਿਬ ਨੇ ਪਿੱਛੇ ਜੇ ਸਰੋਵਰ ਬਾਰੇ ਯੋਜਨਾ ਵੀ ਤਿਆਰ ਹੋਈ ਸੀ, ਉਸ ਤੇ ਕੰਮ ਵੀ ਚੱਲ ਰਿਹਾ ਸੀਗਾ, ਲੇਕਿਨ ਉਹ ਉਮੀਦ ਸੀ ਕਿ ਵੀ ਇਸ ਨਵਰਾਤਰਿਆਂ ਵਿੱਚ ਸਰੋਵਰ ਜਿਹੜਾ ਚਾਲੂ ਕਰਕੇ ਭਗਤਾਂ ਦੇ ਸਪੁਰਦ ਕੀਤਾ ਜਾਂਦਾ, ਲੇਕਿਨ ਇਲੈਕਸ਼ਨ ਕੋਡ ਲੱਗਣ ਦੇ ਕਾਰਨ ਜਿਹੜਾ ਹੈ ਥੋੜ੍ਹਾ ਜਿਹਾ ਰੁਕਾਵਟਾਂ ਆਈਆਂ ਕੰਮ ਦੇ ਵਿੱਚ। ਪ੍ਰਸ਼ਾਸਨ ਨੇ ਬਿਲਕੁਲ ਪਾਸ ਕੀਤਾ ਹੋਇਆ, ਸਰੋਵਰ ਜਿਹੜਾ ਹੈ ਬਿਲਕੁਲ ਚੱਲੂਗਾ, ਇਹ ਕੰਮ ਚੱਲ ਰਿਹਾ, ਉਹਦੇ ਉੱਪਰ ਡਿਊਟੀ ਲੱਗੀ ਹੋਈ ਹੈ ਅਲੱਗ-ਅਲੱਗ ਡਿਪਾਰਟਮੈਂਟਾਂ ਦੀ। ਔਰ ਜਿਹੜਾ ਜਹਾਂ ਤੱਕ ਅੰਦਰ ਵਾਲੇ ਤੁਸੀਂ ਪ੍ਰਸ਼ਾਦ ਦੀ ਗੱਲ ਕਰ ਰਹੇ, ਕਿਉਂਕਿ ਅੱਜ ਸ਼ਨੀਵਾਰ ਹੈ, ਬਹੁਤ ਹੀ ਜ਼ਿਆਦਾ ਪ੍ਰਸ਼ਾਦ ਜਿਹੜਾ ਹੈ ਭਗਤ ਜਨ ਲੈ ਕੇ ਆਉਂਦੇ ਆ, ਉਹ ਫਿਰ ਇੱਕ ਜਗ੍ਹਾ ਇਕੱਠਾ ਕੀਤਾ ਜਾਂਦਾ ਹੈ। ਇਹ ਡਰਮਾਂ ਦੇ ਵਿੱਚ ਇਕੱਠਾ ਕਰਕੇ ਜਿਹੜੇ ਜਾਨਵਰਾਂ ਵਗੈਰਾ ਨੂੰ ਖਿਲਾਇਆ ਜਾਊਗਾ, ਉਹ ਲੈ ਜਾਂਦੇ ਇੱਥੇ, ਇਹਨਾਂ ਨੂੰ ਵੇਸਟੇਜ ਨਹੀਂ ਕੀਤੀ ਜਾਂਦੀ ਇਹਨਾਂ ਦੀ।
ਬਿਲਕੁਲ, ਤੁਸੀਂ ਚਲੋ ਆਪਣੇ ਵੱਲੋਂ ਇੱਕ ਉਪਰਾਲਾ ਕੀਤਾ ਕਿ ਡਰਮ 'ਚ ਪਾਇਆ ਜਾਂਦਾ, ਪਰ ਉਹ ਜਦੋਂ ਸਾਹਮਣੇ ਤਸਵੀਰਾਂ ਦਿਖਦੀਆਂ ਲੋਕਾਂ ਨੂੰ ਸਮਝਾਉਣਾ ਮੁਸ਼ਕਲ ਹੁੰਦਾ, ਦੇਖ ਕੇ ਲੱਗਦਾ ਕਿ ਇੰਨੇ ਚਾਅ ਨਾਲ ਅਸੀਂ ਪ੍ਰਸ਼ਾਦ ਚੜਾਇਆ ਸੀ ਮਾਤਾ ਰਾਣੀ ਦੇ, ਪਰ ਉਹ ਜਾ ਕਿੱਥੇ ਰਿਹਾ। ਦੂਸਰੀ ਗੱਲ ਇਹ ਹੈ ਕਿ ਜਿੱਥੇ ਜਿਹੜੇ ਇੱਥੇ ਪ੍ਰਾਈਵੇਟ ਸਿਕਿਉਰਿਟੀ ਗਾਰਡ ਨੇ, ਬਹੁਤ ਲੋਕ ਮੈਨੂੰ ਤਕਰੀਬਨ ਹੁਣ ਜਾਣ ਦੇ ਵਿੱਚ ਵਿੱਚ ਹੀ ਚਾਰ ਜਾਂ ਪੰਜ ਲੋਕ ਮਿਲ ਗਏ ਜਿਹੜੇ ਕਹਿੰਦੇ ਕਿ ਸਿਕਿਉਰਿਟੀ ਗਾਰਡ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੇ ਹੈਗੇ। ਕਾਰਨ ਕੀ ਹੈ? ਜਦੋਂ ਤੁਸੀਂ ਸਿਕਿਉਰਿਟੀ ਨੂੰ ਪ੍ਰਾਈਵੇਟ ਰੱਖਿਆ ਹੋਇਆ, ਤਨਖਾਹਾਂ ਵੀ ਦੇ ਰਹੇ ਹੋ, ਪਰ ਉਹਨਾਂ ਦਾ ਜਿਹੜਾ ਲਹਿਜਾ ਉਹ ਗਲਤ ਕੀ ਹੋ ਜਾਂਦਾ?
ਦੇਖੋ, ਸਿਕਿਉਰਿਟੀ ਜਿਹੜੀ ਹੈ ਸਰਕਾਰ ਵੱਲੋਂ ਰੱਖੀ ਗਈ ਹੈ, ਕਿਉਂਕਿ ਇਹ ਮੰਦਿਰ ਜਿਹੜਾ, ਮੰਦਿਰ ਦਾ ਅੰਦਰਲਾ ਜਿਹੜਾ ਜਿੰਨਾ ਵੀ ਹਿੱਸਾ ਹੈਗਾ, ਬਿਲਕੁਲ ਇਹਨਾਂ ਡੀਸੀ ਸਾਹਿਬ ਚੇਅਰਮੈਨ ਹੁੰਦੇ ਆ ਇਹਦੇ, ਔਰ ਇੱਕ ਸਰਕਾਰੀ ਕਮੇਟੀ ਬਣਦੀ ਹੁੰਦੀ ਹੈ, ਉਹ ਜਿਹੜਾ ਹੈ ਇਹਦਾ ਅੰਦਰ ਦਾ ਦੇਖ ਰੇਖ ਜਿਹੜੇ ਹੈ ਉਹੀ ਕਰਦੇ ਆ। ਔਰ ਜਿਹੜੀ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਇਹ ਬਿਲਕੁਲ ਕੋਈ ਮਿਸਬਿਹੇਵ ਹੁੰਦਾ, ਅਗਰ ਸਾਡੇ ਕੋਲ ਐਸੀ ਕੋਈ ਸ਼ਿਕਾਇਤ ਆਉਂਦੀ, ਅਸੀਂ ਉਰੇ ਬੁਲਾ ਕੇ ਬਿਲਕੁਲ ਉਹਦਾ ਹੱਲ ਕਰਵਾਉਂਦੇ ਹਾਂ ਭਗਤ ਦਾ। ਹੁਣ ਅੱਜ ਅੱਜ ਹੀ ਅਸੀਂ ਇਲੈਕਸ਼ਨ ਲਗਾਉਣ ਜਾ ਰਹੇ ਹਾਂ, ਅਗਰ ਕਿਸੇ ਨੂੰ ਕੋਈ ਸ਼ਿਕਾਇਤ ਹੁੰਦੀ ਹੈ, ਉਹ ਨੰਬਰ ਵੀ ਜਾਰੀ ਕਰ ਰਹੇ ਹਾਂ। ਮੰਦਰ ਪ੍ਰਸ਼ਾਸਨ ਵੱਲੋਂ, ਮੰਦਰ ਦੀ ਕਿਸੇ ਕਰਮਚਾਰੀ ਵੱਲੋਂ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਹਨਾਂ ਨੰਬਰਾਂ ਤੇ ਸਾਨੂੰ ਸ਼ਿਕਾਇਤ ਕਰ ਸਕਦਾ, ਜਿਹਦਾ ਅਸੀਂ ਹੱਲ ਕਰਾਂਗੇ ਬੈਠ ਕੇ।
ਬਿਲਕੁਲ, ਇੱਕ ਹੋਰ ਫਰਮਾਨ ਜਿਹੜਾ ਹੈਗਾ ਸਾਹਮਣੇ ਆਇਆ ਕਿ ਅੰਦਰਲੀ ਕਵਰੇਜ ਦੇ ਉੱਪਰ ਵੀ ਜਿਹੜੀ ਰੋਕ ਲਗਾਈ ਗਈ ਹੈ, ਉਸ ਰੋਕ ਲਗਾਉਣ ਦਾ ਕੋਈ ਤੁਹਾਨੂੰ ਪਤਾ ਲੱਗਿਆ ਕਿ ਕੀ ਹੈ? ਕਿਉਂਕਿ ਤੁਸੀਂ ਮੀਟਿੰਗਾਂ ਦਾ ਹਿੱਸਾ ਬਣਦੇ ਰਹੇ ਹੋ।
ਬਿਲਕੁਲ, ਇਹ ਜਿਹੜੀ ਰੋਕ ਲਗਾਈ ਗਈ ਸੀ, ਇਹ ਪਿੱਛੇ ਜੀ ਤੁਸੀਂ ਦੇਖਿਆ ਉਨੱਤੀ ਅਪ੍ਰੈਲ ਨੂੰ ਕਾਲੀ ਮਾਤਾ ਮੰਦਿਰ ਤੇ ਇੱਕ ਬਹੁਤ ਵੱਡਾ ਹਮਲਾ ਕੀਤਾ ਗਿਆ ਸੀ ਖਾਲਿਸਤਾਨੀ ਤਾਕਤਾਂ ਵੱਲੋਂ, ਕੱਟੜਪੰਥੀ ਤਾਕਤਾਂ ਵੱਲੋਂ। ਤਾਂ ਉਸ ਨੂੰ ਦੇਖਦੇ ਹੋਏ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈ ਉਹ ਜਿਹੜੀ ਹੈ ਪਾਬੰਦੀ ਲਗਾਈ ਗਈ ਹੈ ਡੀਸੀ ਸਾਹਿਬ ਵੱਲੋਂ। ਲੇਕਿਨ ਫਿਰ ਵੀ ਅਗਰ ਕੋਈ ਕਰਨਾ ਵੀ ਚਾਹੁੰਦਾ ਤਾਂ ਡੀਸੀ ਸਾਹਿਬ ਤੋਂ ਪਰਮਿਸ਼ਨ ਹੋ ਕੇ ਉਹ ਕੰਮ ਹੋ ਜਾਂਦਾ ਹੁੰਦਾ।
ਬਿਲਕੁਲ, ਸੋ ਬੜੇ ਸੁਚੱਜੇ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ। ਪ੍ਰਸ਼ਾਸਨ ਤੇ ਸਮਿਤੀ ਦਾ ਜਿਹੜਾ ਹੈਗਾ ਤਾਲਮੇਲ ਹੈ, ਉਹ ਸਾਹਮਣੇ ਦੇਖਣ ਨੂੰ ਮਿਲ ਰਿਹਾ ਹੈਗਾ। ਪਰ ਹਾਲਾਂਕਿ ਜਿਹੜੀ ਤਸਵੀਰ ਸਰੋਵਰ ਦੀ ਦੇਖੀ ਹੈ ਜਾਂ ਪ੍ਰਸ਼ਾਦ ਦੀ ਦੇਖੀ ਹੈ, ਉਹ ਦੇਖ ਕੇ ਪਹਿਲੀ ਨਜ਼ਰ 'ਚ ਇਹ ਲੱਗਦਾ ਕਿ ਇਹਦੇ ਵੱਲ ਧਿਆਨ ਕਿਸੇ ਦਾ ਨਹੀਂ ਹੈਗਾ। ਸੋ ਇਹ ਵੀ ਦੇਖਣ ਵਾਲੀ ਗੱਲ ਹੈਗੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਉੱਪਰ ਕੰਮ ਕਦੋਂ ਤੱਕ ਹੋ ਜਾਏਗਾ? ਤੁਸੀਂ ਇੱਕ ਇਲੈਕਸ਼ਨ ਕੋਡ ਦੀ ਗੱਲ ਕੀਤੀ ਹੈਗੀ ਹੈ, ਇਹ ਲੱਗਦਾ ਨਹੀਂ ਸੀਗਾ ਵੀ ਇਸ ਪਵਿੱਤਰ ਦਿਹਾੜੇ ਤੋਂ ਪਹਿਲਾਂ ਹੋ ਜਾਣਾ ਚਾਹੀਦਾ ਸੀ?
ਦੇਖੋ, ਜਿਹੜੀ ਪਿਛਲੀ ਸਰਕਾਰੀ ਸਲਾਹਕਾਰ ਕਮੇਟੀ ਬਣੀ ਸੀ, ਉਹਨਾਂ ਵਿੱਚੋਂ ਕੁਝ ਬੰਦੇ ਕੰਮ ਕਰ ਰਹੇ ਨੇ, ਕੁਝ ਬੰਦੇ ਹੁਣ ਚੇਂਜ ਕੀਤੇ ਜਾਣੇ ਆ, ਉਹ ਇਲੈਕਸ਼ਨ ਕੋਡ ਲੱਗਣ ਕਰਕੇ ਨਹੀਂ ਹੋਏ। ਹੁਣ ਇਹਨਾਂ ਦੀ ਕਮੇਟੀ ਵੀ ਬਣ ਜਾਏਗੀ, ਉਹਨਾਂ ਨਾਲ ਬਿਲਕੁਲ ਬੈਠ ਕੇ ਅਸੀਂ ਤਾਲਮੇਲ ਬਣਾਵਾਂਗੇ। ਨਵਰਾਤਰੇ ਦੇ ਅੰਦਰ ਇੱਕ ਅਲੱਗ ਹੀ ਜਿਹੜਾ ਹੈ ਵਿਵਸਥਾ ਹੈ ਇਸ ਵਾਰ ਜਿਹੜੀ ਹੈ ਭਗਤਾਂ ਨੂੰ ਦੇਖਣ ਨੂੰ ਮਿਲੇਗੀ। ਤੁਸੀਂ ਦੇਖਿਆ ਹੀ ਹੈ ਮੰਦਰ ਦੀ ਸਜਾਵਟ ਜਿਹੜੀ ਹੈ ਅੱਗੇ ਨਾਲੋਂ ਜ਼ਿਆਦਾ ਹੋ ਰਹੀ ਹੈ ਔਰ ਜਿਹੜੀ ਵਿਵਸਥਾ, ਸੁਰੱਖਿਆ ਵਿਵਸਥਾ ਹੈ, ਉਹ ਵੀ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ ਹੈ। ਔਰ ਜਿਹੜਾ ਜਾਗਰਣ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਹਰ ਨਵਰਾਤਰੇ ਵਿੱਚ ਕਰਾਉਂਦੇ, ਉਹ ਵੀ ਉਸੇ ਤਰ੍ਹਾਂ ਸਪਤਮੀ ਦੀ ਰਾਤ ਨੂੰ ਹੋਏਗਾ। ਸਪਤਮੀ ਦੀ ਰਾਤ ਨੂੰ ਜਿਹੜੀ ਹੈ ਮਾਂ ਕਾਲੀ ਦੀ ਤੰਤਰ ਪੂਜਾ ਜਿਹੜੀ ਹੈ ਉਹ ਵੀ ਉਸੇ ਤਰ੍ਹਾਂ ਜਾਰੀ ਹੋਏਗੀ, ਇਸ ਵਾਰੀ ਵੀ ਨਵਰਾਤਰੇ ਵਿੱਚ ਹੋਏਗੀ। ਔਰ ਬਾਕੀ ਅਸ਼ਟਮੀ ਵਾਲੇ ਦਿਨ ਜਿਹੜੇ ਹੈ ਲਾਈਨਾਂ ਦੇ ਵਿੱਚ ਹੀ ਸਾਡੇ ਮੋਬਾਈਲ ਸੇਵਾ ਜਿਹੜੀ ਹੈ ਪਾਣੀ ਦੀ ਔਰ ਲੰਗਰ ਦੀ, ਸ਼ੇਰਾਂ ਵਾਲਾ ਗੇਟ ਵਾਲੇ ਪਾਸੇ ਵੀ ਅਸੀਂ ਲੰਗਰ ਦਾ ਵਿਵਸਥਾ ਕਰ ਰਹੇ ਹਾਂ, ਤਾਂ ਕਿ ਲਾਈਨਾਂ ਦੇ ਵਿੱਚ ਜੇ ਕਿਸੇ ਨੂੰ ਅਗਰ ਭੁੱਖ ਪਿਆਸ ਲੱਗਦੀ ਹੈ ਤਾਂ ਉਹ ਉੱਥੇ ਲੰਗਰ ਗ੍ਰਹਿਣ ਕਰ ਸਕੇ। ਤਾਂ ਇਸ ਤਰ੍ਹਾਂ ਦੀ ਵਿਵਸਥਾ ਅਸੀਂ ਹੈ, ਫਿਰ ਵੀ ਕੋਈ ਕਮੀ ਆਉਂਦੀ ਹੈ ਤਾਂ ਉਹਨੂੰ ਅਸੀਂ ਜ਼ਰੂਰ ਦੂਰ ਕਰਾਂਗੇ।
ਬਿਲਕੁਲ, ਸੋ ਤਿਆਰ ਬਰ ਤਿਆਰ ਹੈ ਜੀ ਸੁਰੱਖਿਆ ਸਮਿਤੀਆਂ ਵੀ, ਸੇਵਾਦਾਰ ਵੀ, ਪ੍ਰਸ਼ਾਸਨ ਵੀ। ਸੋ ਜਿਹੜੇ ਲੋਕ ਸ਼੍ਰੀ ਕਾਲੀ ਮਾਤਾ ਮੰਦਿਰ ਪਟਿਆਲਾ ਆਉਣਾ ਚਾਹੁੰਦੇ ਹੈਗੇ ਨੇ, ਉਹ ਆ ਕੇ ਨਤਮਸਤਕ ਹੋਣ ਲਈ ਬੇਚਿੰਤ ਹੋ ਜਾਣ, ਕਿਉਂਕਿ ਇੱਥੇ ਆ ਕੇ ਤੁਹਾਨੂੰ ਹਰੇਕ ਤਰ੍ਹਾਂ ਦੀ ਉਹ ਸੇਵਾ ਮਿਲੂਗੀ ਜਿਹਦੀ ਇੱਛਾ ਹੁੰਦੀ ਹੈ ਕਿਸੇ ਧਾਰਮਿਕ ਸਥਾਨ ਤੇ ਆਪਾਂ ਪਹੁੰਚੀਏ। ਪਾਣੀ ਦੀ ਸੁਵਿਧਾ ਹੋਏਗੀ, ਜਿਹੜੇ ਮੋਬਾਈਲ ਟਾਇਲਟ ਨੇ ਉਹ ਵੀ ਲੱਗਣੇ ਹੈਗੇ ਨੇ, ਤੇ ਨਾਲ ਹੀ ਜਿਹੜੇ ਲੋਕਾਂ ਨੇ ਇੱਥੇ ਰੁਕਣਾ ਹੈਗਾ ਉਹਨਾਂ ਦੇ ਰੁਕਣ ਵਾਸਤੇ ਵੀ ਜਿਹੜਾ ਹੈਗਾ ਇੰਤਜ਼ਾਮ ਜਿਹੜੇ ਆਸ-ਪਾਸ ਹੋਣਗੇ। ਤੇ ਜੋ ਲੋਕ ਦੂਰੋਂ ਬਾਹਰੋਂ ਆ ਰਹੇ ਨੇ, ਉਹ ਖਾਸ ਕਰਕੇ ਧਿਆਨ ਰੱਖਣ ਕਿ ਆਪਣਾ ਟਾਈਮ ਉਸੇ ਤਰੀਕੇ ਨਾਲ ਕੱਢ ਕੇ ਆਉਣ, ਕਿਉਂਕਿ ਭੀੜ ਜ਼ਿਆਦਾ ਹੁੰਦੀ ਹੈ ਤੇ ਉਸੇ ਤਰੀਕੇ ਨਾਲ ਸੰਚਾਲਨ ਚੱਲਣਾ ਹੈਗਾ। ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਨੇ, ਉਹਨਾਂ ਵਿੱਚ ਜੋ ਕੁਝ ਵਿਖ ਰਿਹਾ ਉਹਦੇ ਉੱਪਰ ਸਾਫ਼ ਸਫਾਈ ਜਿਹੜੀ ਹੈਗੀ ਆ ਉਹ ਹੋਏਗੀ, ਤੇ ਨਾਲ ਹੀ ਉਮੀਦ ਹੈ ਕਿ ਜਲਦ ਹੀ ਜਿਹੜਾ ਸਰੋਵਰ ਦਾ ਕੰਮ ਹੈ ਉਹ ਵੀ ਪੂਰਾ ਹੋਊਗਾ। ਹਾਲਾਂਕਿ ਇਲੈਕਸ਼ਨ ਕੋਡ ਦੀ ਗੱਲ ਕਹਿ ਦਿੱਤੀ ਗਈ, ਯਾਨੀ ਕਿ ਦੋ ਕੁ ਮਹੀਨਿਆਂ ਬਾਅਦ ਇਹ ਕੰਮ ਹੋ ਜਾਏਗਾ। ਇਸੇ ਤਰ੍ਹਾਂ ਵੇਖਦੇ ਰਹੋ aone punjabi tv. ਮੈਨੂੰ ਕਰਨ ਵਸ਼ਿਸ਼ਟ ਨੂੰ ਤੇ ਕੈਮਰਾ ਪਰਸਨ ਸੁਰਿੰਦਰ ਸਿੰਘ ਢੀਂਡਸਾ ਦੀ ਆਵਾਜ਼। ਧੰਨਵਾਦ ਜੀ।